ਦੋਸਤੋ, ਅੱਜ ਇੱਕ ਬਹੁਤ ਵਧੀਆ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਕਿਵੇਂ ਆਹ ਇੱਕ ਕਿਸਾਨ ਜਾਂ ਇੱਕ ਮਤਲਬ ਕੋਈ ਵੀ ਨਾਰਮਲ ਇਨਸਾਨ ਇੱਕ ਵੱਡਾ ਬਿਜ਼ਨਸਮੈਨ ਬਣ ਸਕਦਾ, ਉਹਦੇ ਲਈ ਇੱਕ ਬਹੁਤ ਸੋਹਣਾ ਨਾ ਕਨਸੈਪਟ ਲੈ ਕੇ ਆਏ ਨੇ ਕਿਸਾਨ ਹੱਟ 1313 ਵਾਲੇ ਜਗਦੇਵ ਸਿੰਘ ਖਾਲਸਾ ਜੀ। ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕਨਸੈਪਟ ਹੈ ਵੀ ਇੱਕ ਆਮ ਵਰਗ ਜਾਂ ਆਮ ਇਨਸਾਨ ਵੀ ਇੱਕ ਬਿਜ਼ਨਸਮੈਨ ਬਣ ਸਕਦਾ। ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਸਰ, ਸਭ ਤੋਂ ਪਹਿਲਾਂ ਤਾਂ ਨਾ ਤੁਹਾਨੂੰ ਵਧਾਈਆਂ, ਤੁਸੀਂ ਨਵਾਂ ਕਨਸੈਪਟ ਲੈ ਕੇ ਆਏ ਹੋ। ਬੇਰੁਜ਼ਗਾਰ ਜੋ ਪੰਜਾਬ 'ਚ ਜ਼ਿਆਦਾਤਰ ਲੋਕ ਮਾਰ ਝੱਲ ਰਹੇ ਨੇ, ਉਹਨਾਂ ਨੂੰ ਤੁਸੀਂ ਇੱਕ ਚੰਗੇ ਰਾਹ ਵੱਲ ਪਾਉਣਾ ਚਾਹੁੰਦੇ ਹੋ। ਕੀ ਕਨਸੈਪਟ ਹੈ ਜੀ ਇਹ, ਦਰਸ਼ਕਾਂ ਨਾਲ ਸ਼ੇਅਰ ਕਰੀਏ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ, ਜਿਹੜਾ ਕਨਸੈਪਟ ਹੈ ਸਿੱਧਾ ਜਿਹਾ, ਜਦੋਂ ਸਾਡੀ ਕਿਸਾਨੀ ਅੰਦੋਲਨ ਚੱਲਿਆ, ਸਾਡੀ ਲੜਾਈ ਹੋਈ ਕਾਰਪੋਰੇਟ ਨਾਲ ਕਿ ਵੀ ਕਾਰਪੋਰੇਟ ਸਾਡੀਆਂ ਜ਼ਮੀਨਾਂ ਦੱਬਣ ਆ ਗਿਆ, ਸਾਡੇ ਤੇ ਕਬਜ਼ਾ ਕਰਨ ਲੱਗ ਪਿਆ। ਤੁਹਾਨੂੰ ਸਾਰਾ ਪਤਾ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ। ਉਹਦੇ ਵਿੱਚੋਂ ਨਿਕਲਿਆ ਕਿਸਾਨ ਹੱਟ 1313। ਤੇ ਅੱਜ ਸਾਨੂੰ ਤਕਰੀਬਨ ਜਨਵਰੀ ਵਿੱਚ ਜਾ ਕੇ ਸਾਨੂੰ ਅਪ੍ਰੈਲ ਦੇ ਵਿੱਚ ਸਾਡੀ ਓਪਨਿੰਗ ਹੋਈ ਸੀ, ਅਪ੍ਰੈਲ ਵਿੱਚ ਸਾਨੂੰ 2 ਸਾਲ ਹੋ ਜਾਣੇ।
2 ਸਾਲ ਹੋ ਜਾਣਗੇ ਜੀ।
ਡੇਢ ਸਾਲ ਜਿਹੜਾ ਲੰਘਿਆ, ਡੇਢ ਸਾਲ, ਇਹ ਡੇਢ ਸਾਲ ਵਿੱਚ ਅਸੀਂ 300 ਪ੍ਰੋਡਕਟ ਤਿਆਰ ਕੀਤਾ। 300 ਪ੍ਰੋਡਕਟ ਵਿੱਚ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ, ਪੋਜ਼ਿਟਿਵ, ਨੈਗੇਟਿਵ, ਹਰ ਚੀਜ਼। ਪਰ ਉਹਦੇ ਵਿੱਚ ਨਾ ਜਿਹੜੀ ਸਾਡੀ ਇੱਕ ਸੋਚ ਹੈ ਕਿ ਵੀ ਹਰ ਬੰਦਾ ਬਿਜ਼ਨਸਮੈਨ ਬਣੇ, ਵੀ ਉਹਨਾਂ ਨੂੰ ਟ੍ਰੇਨਿੰਗ ਮਿਲੇ। ਜਿਵੇਂ ਤੁਸੀਂ ਹੁਣ ਇੱਕ ਸ਼ੁਰੂ ਵਧੀਆ ਚੀਜ਼ ਕੀਤੀ ਹੈ ਕਿ ਫੇਸਬੁੱਕ, YouTube ਦੇ ਉੱਤੇ ਤੁਸੀਂ ਲੋਕਾਂ ਨੂੰ ਟ੍ਰੇਨਿੰਗ ਦਿੰਦੇ ਹੋ ਵੀ ਤੁਸੀਂ ਚੈਨਲ ਕਿਵੇਂ ਖੋਲ੍ਹ ਹਾਂਜੀ, ਤਾਂ ਇਹਦੇ ਲਈ ਅਸੀਂ ਨਾ ਇਹ ਪ੍ਰੋਗਰਾਮ ਬਣਾਇਆ।
ਵੀ ਹਰ ਕੋਈ ਜੁੜ ਸਕੇ ਜੀ।
ਲੁਧਿਆਣੇ ਦੇ ਵਿੱਚ ਅਸੀਂ ਤਕਰੀਬਨ 50 ਬੰਦਿਆਂ ਦੇ ਰੁਕਣ ਦਾ ਪ੍ਰੋਗਰਾਮ ਬਣਾਇਆ, ਟ੍ਰੇਨਿੰਗ ਦੇਣ ਦਾ ਪ੍ਰੋਗਰਾਮ ਹੈ, ਇੱਥੇ ਰੋਟੀ ਪਾਣੀ ਦਾ ਵੀ ਨਾਲ ਹੈ। ਤਾਂ ਉਹਦੇ ਲਈ ਅਸੀਂ ਨੇ ਇੱਕ ਪ੍ਰੋਜੈਕਟ ਦਿੱਤਾ ਹੈ 1313। ਨਵਾਂ ਪ੍ਰੋਜੈਕਟ ਹੈ ਇਹ। ਇਹ 1313 ਕੀ ਹੈ ਬਈ ਬੰਦਿਆਂ ਨੇ ਕੀ ਕਰਨਾ, ਬਈ 13 ਬੰਦਿਆਂ ਨੇ ਰਲਣਾ। ਮੰਨ ਲਓ ਤੁਸੀਂ ਹੈੱਡ ਹੋ।
ਜੀ, ਮੇਰੀ 13 ਬੰਦੇ ਦੀ ਟੀਮ ਹੋ ਗਈ ਮਤਲਬ।
ਹਾਂ, ਤੁਸੀਂ 12 ਬੰਦੇ ਨਾਲ ਲੈਣੇ ਆਪਦੇ। ਉਹ 12 ਬੰਦੇ 10 ਤੋਂ ਉੱਪਰ ਪੜ੍ਹੇ ਹੋਣੇ ਚਾਹੀਦੇ ਆ।
ਠੀਕ ਹੈ।
ਉਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਆ ਤੇ ਸਾਇਲੈਂਟ ਵੀ ਆ ਸਕਦੇ ਨੇ। ਜਿਹੜੀ 13 ਬੰਦਿਆਂ ਨੇ ਤੁਸੀਂ ਕੀ ਕਰਨਾ ਹੈ, 50-50 ਹਜ਼ਾਰ ਰੁਪਏ ਇਕੱਠਾ ਕਰਨਾ ਤੇ ਇੱਕ ਕਰੰਟ ਅਕਾਊਂਟ ਖੁਲਾਉਣਾ, ਉਹ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦੇ ਦਾਂਗੇ।
ਅਕਾਊਂਟ ਇੱਕੋ ਖੁਲਾਉਣਾ ਜੀ?
ਅਕਾਊਂਟ ਇੱਕੋ ਹੀ ਆ।
7.5 ਲੱਖ ਰੁਪਏ ਆਪਾਂ।
6.5 ਲੱਖ।
6.5 ਲੱਖ ਰੁਪਏ।
ਹਾਂਜੀ, ਉਹ ਇੱਕ ਤੁਹਾਡਾ ਅਕਾਊਂਟ ਖੁੱਲ ਜਾਣਾ, ਇੱਕ ਤੁਹਾਡੀ ਫਰਮ ਬਣ ਜਾਣੀ ਹੈ। ਅੱਜ ਸਾਡੇ ਪੰਜਾਬੀਆਂ ਨੂੰ ਇੰਨਾ ਨਹੀਂ ਪਤਾ, ਬਹੁਤ ਘੱਟ ਪਤਾ ਕਿ ਜਿਹੜੀਆਂ ਰਿਟਰਨਾਂ ਭਰਦੇ ਆ, ITR ਭਰਦੇ ਆ, ਉਹਨਾਂ ਦਾ ਕੀ ਫਾਇਦਾ।
ਕੀ ਫਾਇਦਾ?
ਕਈ ਕਹਿੰਦੇ ਯਾਰ ਸਾਨੂੰ ਟੈਕਸ ਲੱਗ ਜੂਗਾ, ਸਾਨੂੰ ਇਦਾਂ ਹੋ ਜੂਗਾ। ਜੇ ਤੁਸੀਂ ਰਿਟਰਨਾਂ ਭਰੀਆਂ ਹੋਈਆਂ ਜਾਂ ਤੁਹਾਡਾ ਸਿਸਟਮ ਇੱਕ ਸਾਲ ਦਾ ਸੋਹਣਾ ਬਣਿਆ ਹੋਇਆ, ਤਾਂ ਤੁਸੀਂ ਲੱਖਾਂ ਰੁਪਏ ਦਾ ਬੈਂਕ ਤੋਂ ਬਿਨਾਂ ਕਿਸੇ ਸਿਕਿਉਰਿਟੀ ਦੇ ਲੋਨ ਲੈ ਸਕਦੇ ਹੋ।
ਲੋਨ ਲੈ ਸਕਦੇ ਹੋ।
ਤਾਂ ਉਹਦੇ ਲਈ ਅਸੀਂ ਪ੍ਰੋਗਰਾਮ ਕੀਤਾ ਵੀ 13 ਬੰਦੇ ਇੱਕ ਗਰੁੱਪ ਵਿੱਚ ਆਓ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਪ੍ਰੋਪਰ। ਉਹ ਪੈਸਾ ਸਾਨੂੰ ਨਹੀਂ ਦੇਣਾ ਉਹਨਾਂ ਨੇ। ਕਈਆਂ ਲੋਕਾਂ ਨੂੰ ਗਲਤਫਹਿਮੀ ਹੋ ਜਾਂਦੀ ਵੀ ਪਤਾ ਨਹੀਂ ਕੀ ਮਤਲਬ ਕਿ ਕਰਦੇ ਆ ਲੋਕ, ਪੁੱਠਾ ਸੋਚਦੇ। ਉਹ ਪੈਸਾ ਉਹਨਾਂ ਨੇ ਆਪਦੇ ਕੋਲ ਰੱਖਣਾ।
ਆਪਦੇ ਕਰੰਟ ਅਕਾਊਂਟ 'ਚ ਰੱਖਣਾ।
ਉਦੋਂ ਬਾਅਦ ਉਹਨਾਂ ਨੇ ਇੱਕ ਦੁਕਾਨ ਲੈਣੀ ਆ 15 ਬਾਈ 20 ਦੀ, 15 ਬਾਈ 20 ਦੀ ਦੁਕਾਨ ਲੈਣੀ ਆ। ਉਹ 15 ਬਾਈ 20 ਦੀ ਦੁਕਾਨ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਕਿਸਾਨ ਹੱਟ ਖੋਲ੍ਹ ਕੇ ਦੇ ਦੇਣੀ ਆ।
ਠੀਕ ਹੈ ਜੀ।
ਉਹਦੇ ਵਿੱਚ ਹਰ ਬੰਦੇ ਨੂੰ ਜਿਹਨੇ 50,000 ਰੁਪਏ ਲਾਇਆ, ਉਹਨੂੰ 2000 ਦਾ ਹਰ ਮਹੀਨੇ ਰਾਸ਼ਨ ਫ੍ਰੀ ਮਿਲਣਾ।
ਠੀਕ ਹੈ ਜੀ। 13 ਦੂਣੀ 26,000 ਰੁਪਏ ਦਾ ਆਪਾਂ ਰਾਸ਼ਨ ਜੀ।
ਹਰ ਮਹੀਨੇ ਉਹਨਾਂ ਨੂੰ ਫ੍ਰੀ ਮਿਲ ਜਾਣਾ। ਇਹ ਪਹਿਲੀ ਵਾਰ ਹੋਇਆ ਪੂਰੀ ਦੁਨੀਆ ਦੇ ਵਿੱਚ ਕਿ ਤੁਸੀਂ ਮਤਲਬ 2-2,500 ਦਾ ਰਾਸ਼ਨ ਘਰੇ ਲੱਗਦਾ ਨਾਰਮਲ ਤੇ ਤੁਹਾਡਾ ਰਾਸ਼ਨ ਫ੍ਰੀ ਹੋ ਗਿਆ।
ਤੇ ਜਿਹੜੀ ਆਪਾਂ ਦੁਕਾਨ ਲੈਣੀ ਆ, ਉਹਦਾ ਕਿਰਾਇਆ ਉਹ ਦੇਣਗੇ ਜਾਂ ਤੁਸੀਂ ਦੇਣਾ?
ਹਾਂਜੀ, ਮੈਂ ਉਹੀ ਦੱਸ ਰਿਹਾ ਤੁਹਾਨੂੰ। ਉਹਦੇ ਵਿੱਚ ਅਸੀਂ ਕੀ ਕੀਤਾ, ਅਸੀਂ ਸਾਡਾ 10 ਤੋਂ 30% ਹਰੇਕ ਪ੍ਰੋਡਕਟ ਬਾਜ਼ਾਰ ਨਾਲੋਂ ਸਸਤਾ।
ਜੀ।
ਤੇ ਜਿਹੜੇ ਪ੍ਰੋਡਕਟ ਪਏ ਆ, ਜਿਹੜੇ ਬਾਜ਼ਾਰ 'ਚ ਆਉਂਦੇ ਆ, ਕਾਰਪੋਰੇਟ ਦੇ ਬ੍ਰਾਂਡਡ ਆਉਂਦੇ ਆ, ਜਦੋਂ ਤੁਸੀਂ ਉਹਨੂੰ ਵਰਤੋਗੇ ਜਾਂ ਕਰੋਗੇ।
ਜਿਹੜੇ ਆਪਣੇ
ਦੂਜੀ ਗੱਲ, ਹਰ ਪ੍ਰੋਡਕਟ ਦੀ ਸਾਡੀ ਮਨੀ ਬੈਕ ਗਾਰੰਟੀ ਆ, ਖੁੱਲੇ ਦੀ ਵਾਪਸੀ।
ਜੀ।
ਤੀਜੀ ਗੱਲ, ਇਹਦੇ ਵਿੱਚ 20% ਕਮਿਸ਼ਨ ਹੈ, ਪ੍ਰੋਫਿਟ ਹੁੰਦਾ, ਜਿਹੜਾ ਦੁਕਾਨਦਾਰ ਨੂੰ ਪਹਿਲਾਂ ਆਲਰੇਡੀ ਕੰਪਨੀਆਂ ਦਿੰਦੀਆਂ, ਉਹ 10 ਤੋਂ 20 ਦਿੰਦੀਆਂ।
ਜੀ।
ਜਿਵੇਂ ਬਾਹਲੀ ਆੜ ਵਾਲਾ
ਦੇਖਦਾ ਮੈਕਸਿਮਮ 20, ਮਤਲਬ 10 12 ਚੱਲਦਾ।
10 12 ਚੱਲਦਾ।
ਜੀ।
ਅਸੀਂ 20% ਆ ਪ੍ਰੋਡਕਟਾਂ ਦੇ ਉੱਤੇ ਰੱਖਤਾ। ਦਾਲਾਂ ਵਗੈਰਾ, ਸਰੋਂ ਦਾ ਤੇਲ, ਉਹ ਕੈਟਾਗਰੀ B ਵਿੱਚ ਹੈ, ਉਹ ਤੇ 3% ਆ।
ਜੀ।
ਤੁਸੀਂ 5 ਲੱਖ ਦਾ ਮੰਨ ਕੇ ਚੱਲੋ ਵੀ ਮਹੀਨੇ 'ਚ ਇੱਕ ਦੁਕਾਨ ਤੇ ਮਾਲ ਵਿਕਿਆ ਤਾਂ ਉਹਦਾ 20% 1 ਲੱਖ ਬਣਦਾ।
1 ਲੱਖ
ਬਣਦਾ ਜੀ। ਉਹ 'ਚੋਂ 1 ਲੱਖ ਦੇ ਵਿੱਚੋਂ 26,000 ਦਾ ਤੁਹਾਨੂੰ ਸਮਾਨ ਹੀ ਦੇਤਾ, ਉਹਨਾਂ ਨੂੰ ਫ੍ਰੀ ਵਾਲ ਨੂੰ ਦੇਤਾ।
26,000 ਦਾ।
ਉਹ ਬੰਦੇ ਕੁਝ ਕਰਨ ਜਾਂ ਨਾ ਕਰਨ, ਉਹ ਅਸੀਂ ਆਪੇ ਚਲਵਾਵਾਂਗੇ। ਉਹਦੇ ਵਿੱਚੋਂ ਇੱਕ ਬੰਦਾ ਉਹਨੂੰ ਹੈੱਡ ਲਾਤਾ। ਜੇ ਮੰਨ ਲਓ ਇੱਕ ਬੰਦਾ ਕਹਿੰਦਾ ਜੀ ਮੈਂ ਹੈੱਡ ਆ,
ਮੈਂ ਕਹਤਾ ਮੈਂ ਹੈਂਡਲ ਕਰੂੰਗਾ ਜੀ।
ਮੈਂ ਹੈਂਡਲ ਕਰੂੰਗਾ, ਤੁਹਾਡੇ ਨਾਲ ਐਗਰੀਮੈਂਟ ਹੋ ਜਾਊਗਾ ਦੋ ਬੰਦਿਆਂ ਨਾਲ। ਤੁਹਾਨੂੰ 10,000 ਮਹੀਨਾ ਉਹ 'ਚੋਂ ਤਨਖਾਹ ਦੇਵਾਂਗੇ ਅਸੀਂ।
ਠੀਕ ਹੈ ਜੀ।
10,000 ਦੇਵਾਂਗੇ ਸਟੋਰ ਕੀਪਰ ਨੂੰ।
ਠੀਕ ਹੈ।
26 ਤੇ 10 10 20, 46 ਹੋ ਗਿਆ।
46।
10,000 ਰੈਂਟ ਹੋ ਗਿਆ।
10,000 ਰੈਂਟ।
4000 ਰੁਪਏ ਬਿੱਲ ਆ ਗਿਆ, 60,000 ਰੁਪਏ ਦੇ ਖਰਚਾ ਹੋਊਗਾ।
60,000 ਰੁਪਏ।
ਹਾਂਜੀ, ਜੇ ਲੱਖ ਰੁਪਏ ਕਮਿਸ਼ਨ ਆਇਆ ਤਾਂ 40,000 ਜਿਹੜਾ ਉਹ 13 'ਚ ਫਿਰ ਵੰਡਿਆ ਜਾਊ।
ਠੀਕ ਹੈ ਜੀ। 13 ਤੀਆ 39, 3-3000 ਹੋ ਗਿਆ।
ਫਿਰ ਵੰਡਿਆ ਗਿਆ। ਉਹਦੇ ਵਿੱਚ ਜੇਕਰ ਉਹ ਬੰਦੇ ਮੰਨ ਲਓ ਘਟ ਗਏ, ਅਗਲਾ ਕਹਿੰਦਾ ਨੈਗੇਟਿਵ ਸੋਚਦੇ ਆ ਬਾਈ ਜੀ, ਜੇਕਰ ਸੇਲ ਘਟ ਗਈ, ਮੰਨ ਲਓ ਕੋਈ ਨਾ ਹੋਈ, 3 ਦੀ ਹੋ ਗਈ ਤਾਂ ਵੀ 60,000 ਤਾਂ ਵੀ ਬਰਾਬਰ ਆ।
5 ਲੱਖ ਦੀ ਸੇਲ ਹੀ ਨਾ ਹੋਈ, ਜੀ।
ਠੀਕ ਹੈ, ਜੇ 2 ਦੀ ਹੋ ਗਈ ਤਾਂ ਵੀ ਬਰਾਬਰ ਹੀ ਸਮਝੋ। ਜੇ ਮੰਨ ਲਓ ਘੱਟ ਤੋਂ ਘੱਟ ਸੇਲ 1.5 ਲੱਖ ਦੀ ਵੀ ਰਹਿ ਗਈ ਤਾਂ ਵੀ ਅਸੀਂ ਪੱਲਿਓਂ ਦੇਵਾਂਗੇ।
ਜੀ, ਠੀਕ ਹੈ ਜੀ।
ਕਿਸਾਨ ਹੱਟ ਵੱਲੋਂ।
ਅੱਛਾ, ਜੇ ਸੇਲ ਘਟਦੀ ਆ ਤਾਂ ਜਿਹੜਾ ਘਾਟਾ ਹੈਗਾ ਉਹ ਤੁਸੀਂ ਝੱਲੋਗੇ?
ਹਾਂ, ਉਹ ਅਸੀਂ ਮਤਲਬ ਅਸੀਂ ਦੇਵਾਂਗੇ ਨਾ।
ਠੀਕ ਹੈ ਜੀ।
ਤੇ ਜੇਕਰ ਵੱਧ ਗਈ ਤਾਂ ਉਹਨਾਂ 'ਚ ਵੰਡਿਆ ਜਾਊਗਾ।
ਉਹਨਾਂ 'ਚ ਵੰਡੇਗਾ।
ਇਹ ਤਾਂ ਹੈਗਾ ਪਹਿਲਾ ਸਟੈਪ।
ਠੀਕ ਹੈ।
ਹੁਣ 50,000 ਰੁਪਇਆ ਤੁਹਾਡਾ ਤੁਹਾਡੇ ਕੋਲ ਰਿਹਾ ਤੁਹਾਡੀ ਉੱਥੇ ਫਰਮ ਬਣ ਗਈ, ਸਾਰਿਆਂ ਦੀ ਅਸੀਂ ITR ਭਰਾਂਗੇ।
ਜੀ। ਠੀਕ ਹੈ ਜੀ। ਹਾਂ, ਉਹ ਸਾਡਾ ਬੈਲੈਂਸ ਬੋਲੂਗਾ ਜਦੋਂ
ਪਿਛਲੇ ਸਾਲ ITR ਭਰਾਂਗੇ, ਅਗਲੇ ਸਾਲ ਦੀ ਤੁਹਾਨੂੰ ਸੈਲਰੀ ਪਾ ਕੇ ਤੁਹਾਡੀਆਂ ਫਿਰ ITR ਭਰਾਂਗੇ, ਇਨਕਮ ਟੈਕਸ ਦੇ ਰਿਟਰਨ ਦਾ। ਹੁਣ ਅੱਗੇ ਆ ਜਾਓ, ਜੇ ਉਹਨਾਂ ਵਿੱਚੋਂ ਤੁਸੀਂ ਮੰਨ ਕੇ ਚਲੋ ਵੀ ਤੁਹਾਨੂੰ 2% ਐਕਸਟਰਾ ਕਮਿਸ਼ਨ ਦੇਵਾਂਗੇ ਜਿਹੜਾ ਹੈੱਡ ਆ ਉਹਨੂੰ, ਜੇ ਉਹਨੂੰ 10
ਜੋ ਮੰਨ ਲਓ ਮੈਂ ਕਹਤਾ ਹੈਂਡਲ ਕਰ ਰਿਹਾ ਦੋ ਬੰਦੇ ਪਹਿਲੇ।
ਦੋ।
ਠੀਕ ਹੈ।
ਨਹੀਂ, ਦੋ ਪਹਿਲੇ ਨਹੀਂ, ਇੱਕ ਜਿਹੜਾ ਹੈੱਡ ਆ, ਇੱਕ ਤਾਂ ਸਟੋਰ ਕੀਪਰ ਨੂੰ 10,000 ਦੀ ਤਨਖਾਹ ਦੇਣੀ ਆ।
ਜਿਹੜਾ ਮੇਨ ਹੈਡ। ਠੀਕ ਹੈ।
ਹੁਣ ਉਹਦੇ ਵਿੱਚੋਂ ਜਿਹੜਾ ਟੈਲੈਂਟ ਵਾਲਾ ਹੋਊਗਾ, ਹੈੱਡ ਤਾਂ ਉਹ ਹੀ ਬਣੂਗਾ, ਉਹਨੂੰ ਟਰਨਓਵਰ ਦਾ 2% ਦੇਵਾਂਗੇ।
ਠੀਕ ਹੈ ਜੀ।
ਜੇ 5 ਲੱਖ ਦੀ ਸੇਲ ਆ, 10,000 ਉਧਰੋਂ ਵੀ ਆ ਗਿਆ ਉਹਨੂੰ ਤੇ 10,000 ਉਹਨੂੰ ਤਨਖਾਹ ਮਿਲ ਗਈ।
ਤਨਖਾਹ ਵੀ।
ਹੁਣ ਜੇ ਅਗਲਾ ਕਹਿੰਦਾ ਜੀ ਮੈਂ 20-25,000 ਰੁਪਏ ਕਮਾਉਣ ਲੱਗ ਪਿਆ, ਵੀ ਮੈਂ 50,000 ਰੁਪਏ ਮੇਰਾ ਲਾਇਆ ਸੀ, ਭਾਵੇਂ ਉਹ ਬਜਾਜ ਤੋਂ ਫਾਈਨਾਂਸ ਲੈ ਲੇ ਜਾਂ ਕਰਤਾ, ਤਾਂ ਵੀ ਉਹਨੂੰ 50,000 ਦਾ ਲੋਨ ਮਿਲ ਜਾਣਾ।
ਮਿਲ ਜਾਣਾ ਜੀ।
ਦੂਜੇ ਨੰਬਰ ਦੇ ਉੱਤੇ ਆ ਜਾਓ, ਜੇਕਰ ਤੁਸੀਂ ਉੱਥੇ ਕਰਦੇ ਹੋ ਤਾਂ ਤੁਸੀਂ ਆਪਣੇ ਗਰੁੱਪ ਵਾਲਿਆਂ ਨੂੰ ਵੀ ਕਹਿ ਸਕਦੇ ਹੋ, ਭਾਈ ਵੀ ਮੈਂ ਤੁਹਾਨੂੰ ਆਹ ਜਾਣਕਾਰੀ ਦਿੱਤੀ ਹੈ, ਤੇ ਮੈਂ ਆਹ ਮਹੀਨੇ 'ਚ ਕਮਾਇਆ। ਤਾਂ ਤੁਸੀਂ ਇੱਕ ਕੰਮ ਹੋਰ ਵੀ ਕਰ ਸਕਦੇ ਹੋ, ਤੁਸੀਂ ਉਹਨਾਂ ਦਾ ਗਰੁੱਪ ਵੀ ਬਣਾ ਸਕਦੇ ਹੋ ਵੀ ਤੁਸੀਂ ਆਪਦਾ ਗਰੁੱਪ ਬਣਾ ਕੇ ਆਪਦੇ ਸਟੋਰ ਖੜੇ ਕਰ ਲਓ।
ਜੀ।
ਤੇ ਉਹ ਬੰਦੇ ਵੀ ਆਪਦਾ ਗਰੁੱਪ ਖੜਾ ਕਰ ਸਕਦੇ ਆ। ਜੇ 13 ਸਟੋਰ ਉਹਨਾਂ ਨੇ ਬਣਾ ਲਏ, ਤੁਹਾਡੀ 50,000 ਸੈਲਰੀ ਹੋ ਜੂਗੀ, 50,000 ਕਮਿਸ਼ਨ ਹੋ ਜੂਗਾ, ਲੱਖ ਰੁਪਏ।
ਅੱਛਾ, ਜਿਹੜਾ ਮੇਨ ਹੈਡ ਆ, ਜੇ ਉਹਨੇ 13 ਹੋਰ ਖੁਲਵਾਤੇ ਤਾਂ ਮੇਰੀ 50,000 ਸੈਲਰੀ।
50,000 ਸੈਲਰੀ ਤੇ 50,000 ਕਮਿਸ਼ਨ।
ਠੀਕ ਹੈ ਜੀ। ਉਹਨਾਂ ਦੀ ਸੇਲ ਜਿੰਨੀ ਮਰਜ਼ੀ ਹੋਵੇ।
ਲੱਖ ਰੁਪਏ ਸੇਲ ਉਹ ਤਾਂ ਮਤਲਬ ਇਹ ਮੰਨ ਲਓ ਸੇਲ ਦੇ ਅਕੋਰਡਿੰਗ ਹੋਊਗੀ, 50,000 ਸੈਲਰੀ ਤੁਹਾਡੀ ਫਿਕਸ ਹੋ ਗਈ ਨਾ।
ਫਿਕਸ ਹੋ ਗਈ।
ਠੀਕ ਹੈ। ਇਹ ਤੋਂ ਬਾਅਦ ਚੇਅਰਮੈਨ ਦਾ, ਉਹ ਚੇਅਰਮੈਨ ਦੀ 5 ਲੱਖ ਰੁਪਏ ਮਹੀਨੇ ਇਨਕਮ ਆ, ਉਹ ਫਿਰ ਅਗਲੇ ਸਟੈਪ 'ਚ ਦੱਸਾਂਗੇ।
ਜੀ।
ਮੋਟੀ ਮੋਟੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਇਹ ਕਿੰਨਾ ਕੁ ਇਹਦੇ ਵਿੱਚ ਲਾਸ ਪ੍ਰੋਫਿਟ ਕੀ ਆ, ਵੀ ਜਿਹੜੇ 13 ਬੰਦੇ ਆ, ਉਹ 13 ਬੰਦਿਆਂ ਨੂੰ ਇੱਕ ਕੰਮ ਦਾ ਰਾਹ ਮਿਲ ਗਿਆ। ਦੂਜੀ ਗੱਲ ਆ, ਜਿਹਨੇ 50,000 ਰੁਪਏ ਲਾਉਣਾ, ਉਹਨੇ ਇਹ ਸੋਚ ਕੇ ਲਾਉਣਾ ਮੈਨੂੰ ਤਾਂ 2000 ਦਾ ਰਾਸ਼ਨ ਮੁਫਤ ਮਿਲਦਾ ਯਾਰ।
ਮਿਲਦਾ।
5 ਸਾਲਾਂ ਤੱਕ ਦਾ ਐਗਰੀਮੈਂਟ ਆ, 5 ਸਾਲਾਂ 'ਚ 1,20,000 ਦਾ ਸਮਾਨ ਚਲਿਆ ਜਾਊਗਾ, ਠੀਕ ਆ। ਤੇ 50,000 ਜੇ 5 ਸਾਲਾਂ ਬਾਅਦ ਵਾਪਸ ਲੈਣਾ, ਉਹਨੂੰ ਵਾਪਸ ਵੀ ਦਿੱਤਾ ਜਾਊਗਾ। ਯਾਨੀ ਕਿ ਸਾਰੇ ਟੈਕਸ ਵੀ ਉੱਥੋਂ ਕਿਸਾਨ ਹੱਟ ਭਰੂਗੀ, ਸੈਲਰੀਆਂ ਵੀ ਦੇਊਗੀ, ਸਭ ਕੁਝ ਕਰੂਗੀ।
ਉਹ ਸਾਰਾ ਕਿਸਾਨ ਹੱਟ ਨੇ ਕਰਨਾ, ਟ੍ਰੇਨਿੰਗ ਵੀ ਸਾਰੀ ਕਿਸਾਨ
ਸਭ ਕੁਝ ਕਰੂਗੀ। ਇਹ ਤਾਂ ਹੈਗਾ ਵੀ ਮੰਨ ਲਓ ਯਾਨੀ ਕਿ ਛੋਟਾ ਪ੍ਰੋਜੈਕਟ। ਇਹ ਤੋਂ ਬਾਅਦ ਹੈ ਡੀਪੂ ਦਾ ਵੱਡਾ ਪ੍ਰੋਜੈਕਟ।
ਜੀ।
ਉਹ ਪ੍ਰੋਜੈਕਟ ਵੀ ਸਾਡਾ ਹੈ ਕਿ ਪੂਰੇ ਪੂਰੀ ਇੱਕ ਇਲਾਕੇ ਨੂੰ ਸਪਲਾਈ ਕਰਨ ਵਾਸਤੇ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਵੀਰ ਜੀ ਇਹ ਹੈ ਵੀ ਸਮਾਨ ਤੁਸੀਂ ਲੈ ਜਾਓ ਖੁੱਲਾ, ਵਾਪਸ ਦੀ ਗਰੰਟੀ ਹੈ, ਹੁਣ ਤੱਕ ਦਿੱਤੀ ਹੈ।
ਜੀ।
ਮੰਨ ਲਓ ਜਾਣੀ ਕਿ ਜੇ ਕਿਸੇ ਬੰਦੇ ਤੋਂ ਪਹਿਲਾਂ ਸਾਨੂੰ ਸੀ, ਸਾਡੀ ਕੌਮ ਹੈ ਖੇਤੀਬਾੜੀ ਕਰਨ ਵਾਲੀ ਜਾਂ ਬਾਹਰ ਜਾਣ ਵਾਲੀ, ਤੇ ਕਈ ਬੰਦੇ ਤੋਂ ਮੰਨ ਲਓ ਨਹੀਂ ਵੀ ਚੱਲ ਸਕਿਆ, ਅਸੀਂ ਉਹ ਵਾਪਸ ਲੈ ਲਿਆ।
ਜੀ। ਜੀ।
ਵੀ ਅਸੀਂ ਇਹ ਨਹੀਂ ਕਿਹਾ ਵੀ ਤੁਹਾਡੇ ਗਲ ਪਾਤਾ।
ਹਾਂ।
ਮੰਨ ਲਓ ਜਾਣੀ ਕਿ ਅਸੀਂ ਸਾਡੀ ਹਰ ਤਰ੍ਹਾਂ ਦੀ ਗਰੰਟੀ ਆ। ਇਸ ਕਰਕੇ ਅਸੀਂ ਹੁਣ ਕੀ ਆ, ਜ਼ਿਲ੍ਹੇ ਵਾਈਜ਼ ਜਾਂ ਤਹਿਸੀਲ ਵਾਈਜ਼ ਮੀਟਿੰਗਾਂ ਰੱਖ ਕੇ ਅਸੀਂ ਟ੍ਰੇਨਿੰਗ ਦੇਵਾਂਗੇ।
ਜੀ।
ਤੇ ਉਹਦੇ ਵਿੱਚ ਸਾਡਾ ਨੰਬਰ ਹੈ 964 661।
ਉਹ ਆਪਾਂ ਸਕਰੀਨ ਤੇ ਵੀ ਲਾਵਾਂਗੇ।
ਸਕਰੀਨ ਤੇ ਵੀ ਲਾ ਦਿਓ ਤੇ ਉਹਦੇ 'ਚ ਬੰਦਾ WhatsApp ਪਾ ਕੇ ਉਹ ਗੱਲ ਕਰ ਸਕਦਾ ਜਿਹਨੇ ਜੌਬ ਕਰਨੀ ਹੈ। ਹੁਣ ਇੱਕ ਸਵਾਲ ਵਿੱਚ ਇਹ ਵੀ ਆਉਂਦਾ ਹੋਊਗਾ ਤੁਹਾਡੇ, ਚਲੋ ਨਾ ਆਵੇ, ਕਿ ਬਾਈ ਜੇਕਰ ਮੰਨ ਲਓ ਦੋ ਬੰਦੇ ਦਾ ਸੈੱਟ ਹੋ ਗਏ, 13 ਜਿਹੜੇ 11, ਪਹਿਲੀ ਗੱਲ ਤਾਂ 11 ਦੇ 11 ਬੰਦੇ ਜਾਂ 13 ਦੇ 13 ਕੰਮ ਨਹੀਂ ਕਰਦੇ ਹੁੰਦੇ। ਉਹ 'ਚ ਮੰਨ ਲਓ 6 ਸਾਇਲੈਂਟ ਆ ਗਏ, ਮੰਨ ਲਓ 6 ਦੇ ਵਿੱਚੋਂ 7 ਕੰਮ ਵਾਲੇ।
ਉਹਦਾ ਫੈਮਿਲੀ ਜੋ ਵੀ ਜਿਵੇਂ ਹਸਬੈਂਡ ਵਾਈਫ ਨੇ ਕਰ ਲਿਆ, ਇੱਕ ਬੰਦਾ ਕੰਮ ਕਰ ਰਿਹਾ, ਇੱਕ
ਤੇ ਜੇ ਉਹ 'ਚ 5-7 ਬਚਦੇ ਆ, ਉਹਨਾਂ ਨੂੰ ਵੀ ਅਸੀਂ ਜੌਬ ਦੇ ਦਾਂਗੇ।
ਠੀਕ ਹੈ ਜੀ।
ਵੀ ਜੌਬ ਦੇ ਸਾਡੇ ਕੋਲ ਬਹੁਤ ਆਪਸ਼ਨ ਹੈਗੀਆਂ ਵੀ ਬੰਦਾ ਕੰਮ ਕਰਨ ਵਾਲਾ ਹੋਵੇ।
ਜਦੋਂ ਖੁੱਲਣਗੇ ਆਊਟਲੈਟ ਤਾਂ ਆਟੋਮੈਟਿਕ ਜੌਬ ਤਾਂ ਆਉਣੀ।
ਜੀ ਦੇਖੋ, ਗੱਲ ਇਹ ਆ, ਇਹ ਇੱਕ ਸਾਡਾ ਕਿਸਾਨਾਂ ਦਾ ਬ੍ਰਾਂਡ ਆ। ਮਤਲਬ ਜਿਹੜੇ ਸਾਡੇ ਬੰਦਿਆਂ ਦੇ ਅਸੀਂ ਨਾ ਸਟੋਰ ਬੰਦ ਕਰਾਉਂਦੇ ਸੀ, ਅੱਜ ਇੱਕ ਸ਼ਹਿਰ 'ਚ 100-100 ਖੋਲ੍ਹ ਲਿਆ ਅਗਲਿਆਂ ਨੇ।
ਜੀ।
ਤੇ ਅੱਜ ਸਾਡੇ ਪੂਰੀ ਦੀ ਪੂਰੀ ਸਿਸਟਮ ਦੇ ਉੱਤੇ ਕਾਬਜ਼ ਹੋ ਰਹੇ ਆ। ਤੇ ਤੁਸੀਂ ਇਹ ਸਮਝੋ ਵੀ 5-4 ਸਾਲਾਂ ਦੇ ਵਿੱਚ ਤੁਹਾਨੂੰ ਸਾਰੇ ਪਾਸੇ ਲੂਟ ਲੈਣਾ ਉਹਨਾਂ ਨੇ।
ਜੀ।
ਇਹ ਸਾਡਾ ਆਪਣਾ ਹੈ, ਕਹਿੰਦਾ ਆਪਣਾ। ਦੇਖੋ ਲੋਕਾਂ ਦੇ, ਵੇਖੋ ਕੰਮ ਕੋਈ ਵੀ ਕਰਦੇ ਹਾਂ ਆਪਾਂ ਵੀਰ ਜੀ, ਉਹਦੇ ਪੱਖ ਦੋ ਹੁੰਦੇ, ਇੱਕ ਪੋਜ਼ਿਟਿਵ ਤੇ ਇੱਕ ਨੈਗੇਟਿਵ।
ਇੱਕ ਮਿੰਟ।
ਮੈਂ ਹਮੇਸ਼ਾ ਪੋਜ਼ਿਟਿਵ ਵੇਖਣਾ ਵੀ ਮੈਥੋਂ ਕੋਈ, ਮੰਨ ਲਓ ਮੈਂ ਕੰਮ ਕੀਤਾ, ਮੈਂ ਕੋਈ ਰੱਬ ਤਾਂ ਹੈ ਨਹੀਂ, ਮੰਨ ਲਓ ਕਿ ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨਦਾ।
ਜੀ।
ਤੇ ਜੇ ਮੈਥੋਂ ਕੋਈ ਚੰਗੀ ਚੀਜ਼ ਹੋ ਗਈ ਦੱਸਦਾ। ਹੁਣ ਮੈਂ ਲੋਕਾਂ ਨੂੰ ਇਹ ਗੱਲ ਕਹੀ ਵੀ ਆਹ ਤੁਹਾਨੂੰ ਜਿਹੜੀ ਚੀਜ਼ ਦੇ ਰਹੇ ਹੋ, ਰਾਸ਼ਨ ਤਾਂ ਤੁਸੀਂ ਬਾਜ਼ਾਰੋਂ ਖਾਣਾ ਹੀ ਖਾਣਾ ਯਾਰ। ਜੇ ਤੁਸੀਂ, ਹਾਂ ਕੋਈ ਬੰਦਾ ਕਹਿੰਦਾ ਜਿਹਦੇ ਕੋਲ 50,000 ਨਹੀਂ, ਉਹ ਕੀ ਕਰੂਗਾ? ਉਹ ਜਾ ਕੇ ਉੱਥੇ ਰਾਸ਼ਨ ਲੈ ਲੇ ਸਸਤਾ।
ਹਾਂ।
700 ਰੁਪਏ ਦੀ ਖਰੀਦ ਉੱਤੇ ਅਸੀਂ 50 ਰੁਪਏ ਕਿਲੋ ਚਨੇ ਦੀ ਦਾਲ ਦੇ ਰਹੇ ਹਾਂ, 50 ਰੁਪਏ ਕਿਲੋ ਛੋਲੇ ਦੇ ਰਹੇ ਹਾਂ, ਸਸਤੀਆਂ ਦਾਲਾਂ, ਸਸਤਾ ਸਭ ਕੁਝ ਦੇ ਰਹੇ ਹਾਂ, ਜਾ ਕੇ ਲੈ ਲਓ।
ਡਿਸਕਾਊਂਟ ਦੇ ਰਹੇ ਹਾਂ।
ਡਿਸਕਾਊਂਟ ਦੇ ਰਹੇ ਹਾਂ। ਮਤਲਬ ਅਸੀਂ ਹਰ ਬੰਦੇ ਨੂੰ ਮਤਲਬ ਕਿ ਇਹਦੇ ਵਿੱਚ ਜੋੜਨਾ ਬਹੁਤ ਸੌਖਾ ਮੌਕਾ ਤੇ ਵਧੀਆ।
ਜੋੜਨ ਦਾ ਮੌਕਾ ਦਿੱਤਾ ਗਿਆ।
ਜੇ ਕੋਈ ਹੁਣ ਬੰਦਾ ਟੀਮ ਲੀਡਰ ਆ, ਇੱਕ ਚੀਜ਼ ਹੋਰ ਫਾਇਦਾ ਵੀ ਜੇ ਕੋਈ ਬੰਦਾ ਮੰਨ ਲਓ ਉਹਦੇ ਵਿੱਚੋਂ ਉਹ ਕਹਿੰਦਾ ਜੀ ਮੈਂ 50,000 ਰੁਪਏ ਲਾਤਾ, ਉਹ 50,000 ਇੱਕ ਮਹੀਨੇ 'ਚ ਆਪਦਾ ਪੁੱਠਾ ਲੈ ਸਕਦਾ।
ਉਹ ਕਿਵੇਂ ਜੀ?
ਉਹ ਕਿਵੇਂ ਆ? ਮੰਨ ਲਓ ਜਦੋਂ ਉਹਨੇ ਅਗਲਾ ਗਰੁੱਪ ਬਣਾਇਆ 13 ਦਾ, ਉਹ 13 ਵਾਲੇ ਗਰੁੱਪ ਦੇ ਉੱਤੇ ਉਹਦਾ 6 5% ਕਮਿਸ਼ਨ ਆ।
ਅੱਛਾ ਜੀ।
33,000 ਰੁਪਏ ਉਹਨੂੰ ਵਾਪਸ ਆ ਜਾਣਾ।
ਵਾਪਸ ਆ ਜਾਂਦਾ।
3000 ਦਾ ਉਹਨੂੰ ਰਾਸ਼ਨ ਮਿਲ ਗਿਆ।
ਠੀਕ ਹੈ ਜੀ।
36 ਹੋ ਗਿਆ, 10,000 ਤਨਖਾਹ ਹੋ ਗਈ, 46 ਹੋ ਗਿਆ। ਤੇ ਜੇ 3000 ਰੁਪਏ ਕਮਿਸ਼ਨ ਆ ਗਿਆ ਤਾਂ 50 ਪੂਰਾ ਹੋ ਗਿਆ।
50 ਪੂਰਾ।
ਨਹੀਂ, ਉਹਦਾ 50 ਤਾਂ ਪਹਿਲੇ ਮਹੀਨੇ ਪੂਰਾ ਹੁੰਦਾ।
ਠੀਕ ਹੈ।
ਤਾਂ ਮਤਲਬ
ਜੇ ਬੰਦਾ ਮਿਹਨਤ ਵਾਲਾ ਹੈਗਾ ਤਾਂ ਉਹ ਤਾਂ ਪਹਿਲੇ 2 ਮਹੀਨੇ 'ਚ ਫ੍ਰੀ ਹੋ ਸਕਦਾ।
ਵੀਰ ਜੀ, ਮਹੀਨੇ ਵਿੱਚ ਹੀ ਪਹਿਲੇ ਗਰੁੱਪ ਦੇ ਵਿੱਚ ਜਦੋਂ ਤੁਸੀਂ ਕੀ ਕਰਨਾ, ਅਸੀਂ ਹਰ ਸ਼ਹਿਰ 'ਚ ਮੀਟਿੰਗ ਅਸੀਂ ਰੱਖਣੀ ਆ, ਖਰਚਾ ਅਸੀਂ ਕਰਨਾ, ਤੁਸੀਂ ਬੰਦਿਆਂ ਨੂੰ ਬੁਲਾਓ ਔਰ ਉਹਨਾਂ ਨੂੰ ਸਮਝਾਓ। ਦੋ ਗੱਲਾਂ ਹੀ ਆ ਨਾ। ਅਗਲਾ ਕਹਿੰਦਾ ਯਾਰ ਵੀ ਮੈਂ ਚੱਲ ਰਾਸ਼ਨ ਮਿਲ ਗਿਆ, ਵਧੀਆ ਗੱਲ ਹੈ। ਉਹਨੇ ਸਾਡੀ ਕੈਲਕੂਲੇਸ਼ਨ ਕਰਨੀ ਹੈ। ਕਈਆਂ ਲੋਕਾਂ ਦੀ ਆਦਤ ਹੁੰਦੀ ਹੈ ਵੀ ਤੁਸੀਂ ਕਿੱਥੋਂ ਲਿਆਓਗੇ। ਅਸੀਂ ਤਾਂ ਤੁਹਾਨੂੰ ਦੱਸਿਆ ਵੀ ਉਹਦੇ ਵਿੱਚ ਹੀ ਲਿਖਿਆ ਲਿਟਰੇਚਰ ਦੇ ਵੀ 20% ਜਿਹੜਾ ਕਮਿਸ਼ਨ ਆ ਉਹ 'ਚੋਂ ਦੇ ਰਹੇ ਆ। ਜੇ ਮੰਨ ਲਓ ਕਿਸੇ ਸਟੋਰ ਦੀ ਸਾਡੀ 7 ਲੱਖ ਸੇਲ ਹੋ ਗਈ, ਕਿਸੇ ਦੀ 4 ਹੋ ਗਈ, ਕਿਸੇ ਦੀ 5, ਕਿਸੇ ਦੀ 2 ਹੋ ਗਈ, ਤਾਂ ਇੱਕ ਕੈਲਕੂਲੇਸ਼ਨ ਬਣ ਜਾਂਦੀ ਹੈ ਉਹਦੀ। ਠੀਕ ਹੈ ਜੀ। ਤੇ ਬਾਕੀ ਜਿਹੜੀ ਰਹੀ ਗੱਲ ਬਈ ਦੂਜੀ ਵੀ ਤੁਹਾਡਾ ਕਈ ਲੋਕਾਂ ਦੇ ਦਿਮਾਗ 'ਚ ਹੈ ਵੀ ਉਹ ਪੈਸੇ ਲੈ, ਉਹ ਪੈਸਾ ਤੁਹਾਡੇ ਕੋਲ ਹੀ ਹੈ।
ਠੀਕ ਹੈ।
ਤੁਸੀਂ ਕਰੰਟ ਅਕਾਊਂਟ ਖੋਲ੍ਹੋ, ਤੁਹਾਡੇ ਖਾਤੇ 'ਚ ਪਿਆ, ਜਦੋਂ ਤੁਸੀਂ ਸਮਾਨ ਲੈਣਾ ਉਹ 'ਚ ਪੈਸੇ ਦੇਣੇ ਆ, ਉਹ ਵਿਕਣਾ ਹੈ ਤੇ ਉਸੇ ਹਿਸਾਬ ਨਾਲ ਉਹ ਸਰਕਲ ਬਣਨਾ।
ਉਹਦਾ ਆਪਦਾ ਪਾਰਟਨਰਸ਼ਿਪ ਤੁਹਾਡੇ ਖਾਤੇ 'ਚ। ਜੇ ਉਹ ਐਗਰੀਮੈਂਟ 'ਚ 5 ਸਾਲ ਦਾ ਐਗਰੀਮੈਂਟ ਹੋਊਗਾ ਜੀ ਫਿਰ?
ਵੀਰ ਜੀ, ਉਹ ਤਾਂ ਪਤਾ ਕੀ ਹੈ, ਜਿਹੜੇ ਬੰਦਾ ਜਿਹੜਾ ਉਹ 13 ਬੰਦੇ ਦੀ ਇੱਕ ਅੱਡ ਡੀਡ ਬਣੂਗੀ, ਸਾਡੇ ਨਾਲ ਉਹਦੇ 'ਚ ਦੋ ਬੰਦੇ ਉਹ ਆਥੋਰਾਈਜ਼ ਕਰਕੇ ਗੱਲ ਕਰਨਗੇ।
ਦੋ ਬੰਦੇ।
ਉਹ 5 ਸਾਲ ਦਾ ਹੋਊਗਾ, 5 ਸਾਲ ਤੋਂ ਰੀਨਿਊ ਹੋ ਜਾਊਗਾ। ਅੱਗੇ ਜੇ ਉਹ ਛੱਡਣਾ ਚਾਹੁੰਦੇ, ਆਪਦੇ ਪੈਸੇ ਵਾਪਸ ਲਿਜਾ ਸਕਦੇ ਆ।
ਠੀਕ ਹੈ ਜੀ।
ਤੇ 2000 ਦੇ ਸਮਾਨ ਦੇ ਵਿੱਚ ਵੀ ਉਹ ਆਪਦੀ ਮਰਜ਼ੀ ਦਾ ਸਮਾਨ ਲੈ ਸਕਦੇ ਆ, ਸਾਡੇ ਵੱਲੋਂ ਕੋਈ ਨਹੀਂ ਵੀ ਆਹ ਹੀ ਲੈਣਾ।
ਠੀਕ ਹੈ ਜੀ।
ਇਹ ਵੀ ਸਵਾਲ ਆਉਂਦਾ ਵਿੱਚ।
ਇਹ ਇੱਕ ਸਵਾਲ ਹੋਰ ਵੀ ਆਊਗਾ ਜੀ ਦਰਸ਼ਕਾਂ ਦਾ। ਹੁਣ ਸਮਾਨ ਆਪਾਂ ਸਾਰਾ ਬਣਾਇਆ ਕਿਸਾਨ 13 13 ਦਾ ਮੈਂ ਦੇਖ ਰਿਹਾ ਸਾਰਾ।
ਹਾਂਜੀ ਹਾਂਜੀ ਕੁਆਲਿਟੀ ਵੀ ਜੀ ਹੁਣ ਤੱਕ ਤਾਂ ਇਹਦਾ ਕਰੋੜਾਂ ਦਾ ਮਾਲ ਵਿਕਿਆ 1.5 ਸਾਲ ਦੇ ਵਿੱਚ।
ਤੇ ਕੁਆਲਿਟੀ ਕੀ ਰਹੀ ਹੈ ਪ੍ਰੋਡਕਟ?
ਮੰਨ ਕੇ ਚੱਲੋ ਵੀ ਬਾਬੇ ਦੀ ਇੰਨੀ ਕਿਰਪਾ ਰਹੀ ਆ ਵੀ ਸਾਡੇ ਸੈਂਪਲ ਵੀ ਭਰ ਹੋਏ ਆ, ਸਭ ਕੁਝ ਹੋਇਆ। ਵੀ ਮੰਨ ਲਓ ਇੱਕ ਤਾਂ ਸਾਡਾ ਕੋਈ ਸੈਂਪਲ ਫੇਲ ਨਹੀਂ ਹੋਇਆ। ਮੰਨ ਲਓ ਇੱਕ ਦੇ ਵਿੱਚ ਇੰਪਿਉਰਿਟੀਜ਼ ਆਈ ਸੀ ਥੋੜੀ ਜਿਹੀ, ਉਹ ਕੋਈ ਮੰਨ ਲਓ ਜਾਣੀ ਕਿ ਵਿੱਚੋਂ ਚੀਜ਼ ਦੇ ਵਿੱਚ ਮਾੜੀ ਜੀ ਇੱਕ ਦੇ ਵਿੱਚ ਦਿੱਕਤ ਆਈ, ਬਾਕੀ ਪੂਰੇ ਇੰਡੀਆ ਦੇ ਵਿੱਚ ਕੋਈ ਸਾਡੀ ਕੋਈ ਦਿੱਕਤ ਨਹੀਂ ਹੈ ਸੈਂਪਲ ਦੀ। ਇੱਕ ਪ੍ਰੋਡਕਟ ਦੇ ਵਿੱਚ ਇਹ ਸਾਡੇ ਮਨੀ ਬੈਕ ਗਰੰਟੀ ਅਸੀਂ ਕੀਤੀ ਸੀ, ਮਤਲਬ ਗਾਹਕਾਂ ਨੇ ਇਹ ਨਹੀਂ ਕਿਹਾ ਵੀ ਮਾੜਾ ਸਮਾਨ ਹੈ। ਜਿਹੜੇ ਤੁਸੀਂ ਅਗਲੀ ਵਾਰ ਮੀਟਿੰਗਾਂ ਕਰੋਗੇ, ਸਟੋਰਾਂ ਤੇ ਜਾ ਕੇ ਕਰਕੇ ਗਾਹਕਾਂ ਦੀਆਂ ਕਰ ਸਕਦੇ ਹੋ। ਹੁਣ ਵੀ ਮਨੀ ਬੈਕ ਦੀ ਗਰੰਟੀ ਹੈ ਹਰ ਚੀਜ਼ ਦੀ। ਵੀ ਮੰਨ ਲਓ ਜਿਹੜੀ ਚੀਜ਼ ਅਸੀਂ ਆਪਦੇ ਘਰ ਯੂਜ਼ ਕਰਦੇ ਹਾਂ, ਉਹ ਵੀ ਅਸੀਂ ਲੋਕਾਂ ਲਈ ਬਣਾਉਂਦੇ ਹਾਂ।
ਠੀਕ ਹੈ ਜੀ।
ਤੇ ਉਹ ਗਰੰਟੀ ਫੁੱਲ ਹੈ। ਜਿਵੇਂ ਆਹ ਮੰਨ ਲਓ ਸਾਡਾ ਸ਼ੈਂਪੂ ਪਿਆ, ਇਹ ਮੰਨ ਲਓ ਜਾਣੀ ਸ਼ੈਂਪੂ ਆਮਲਾ ਸ਼ਿਕਾਕਾਈ ਹੈ, ਯਾਨੀ ਕਿ 140 ਕੁ ਰੁਪਈਆਂ ਦਾ ਇਹ, ਮੰਨ ਲਓ 150 ਰੁਪਏ ਤੱਕ ਦਾ ਇਹ ਅੱਧਾ ਲੀਟਰ ਆ। ਤੇ ਬਾਜ਼ਾਰ ਦੇ ਵਿੱਚ ਇਹਦੇ ਨਾਲ ਦੀ ਕੁਆਲਿਟੀ ਨਹੀਂ ਮਿਲਦੀ, ਜਿੱਥੇ ਮਰਜ਼ੀ ਤੁਸੀਂ ਘੁੰਮ ਲਓ ਜਾ ਕੇ ਬਾਜ਼ਾਰ ਵਿੱਚ।
ਠੀਕ ਹੈ ਜੀ, ਚੈਲੰਜ ਹੈ ਜੀ।
ਚੈਲੰਜ ਹਰ ਚੀਜ਼ ਦਾ ਚੈਲੰਜ ਹੈ। ਹੁਣ ਤੱਕ ਚੈਲੰਜ ਕਰਕੇ ਕੰਮ ਕੀਤਾ।
ਠੀਕ ਹੈ ਸਰ।
ਠੀਕ ਹੈ ਨਾ? ਪੰਗਾ ਵੱਡਾ ਲਿਆ ਹੋਇਆ ਕਾਰਪੋਰੇਟ ਦੇ ਨਾਲ, ਇਹ ਹੁਣ ਵੱਡਾ ਹੀ ਹੈ ਨਾ। ਫਿਰ ਉਹਦੇ ਵਿੱਚ ਦੂਜੀ ਗੱਲ ਹੈ ਵੀ ਗੁਰੂ ਨਾਨਕ ਪਾਤਸ਼ਾਹ ਦੇ ਮਤਲਬ ਮਿਹਰ ਨਾਲ ਚੱਲੀ ਜਾ ਰਹੇ ਹਾਂ, ਬੜਾ ਵਧੀਆ।
ਹਾਂ, ਰੱਬ ਕਿਰਪਾ ਕਰੂਗਾ ਜੀ।
ਹਾਂਜੀ ਹਾਂਜੀ
ਤੇ ਦੂਸਰਾ ਬਾਈ ਜੀ, ਜੋ ਇਹ ਤੁਸੀਂ ਸਕੀਮ ਦੱਸੀ ਹੈ, ਇਹ ਹੁਣ ਲਾਂਚ ਹੈ ਆਪਣੀ ਜਾਂ
ਬਿਲਕੁਲ ਬਿਲਕੁਲ ਲਾਂਚ ਹੈ ਜੀ। ਇਹ ਸਾਰੇ ਹੁਣ ਲਾਂਚ ਹੈ। ਹੁਣ ਜੰਮੂ ਕਸ਼ਮੀਰ, ਹਿਮਾਚਲ, ਪੰਜਾਬ, ਰਾਜਸਥਾਨ, ਯੂਪੀ, ਹਰ ਜਗ੍ਹਾ ਦੇ ਉੱਤੇ ਲਾਂਚ ਆ।
ਤੇ ਮਤਲਬ ਅਸੀਂ ਹੁਣ ਟ੍ਰੇਨਿੰਗਾਂ ਲਾ ਕੇ ਲੋਕਾਂ ਨੂੰ ਉੱਥੇ ਉਹਦਾ ਕਰਵਾ ਰਹੇ ਹਾਂ।
ਠੀਕ ਹੈ। ਟ੍ਰੇਨਿੰਗ ਫਿਰ ਆਪਾਂ ਇੱਥੇ ਹੀ ਦੇਣੀ ਆ
ਨਹੀਂ, ਟ੍ਰੇਨਿੰਗ ਅਸੀਂ ਇੱਕ ਵਾਰ ਤਾਂ ਮੀਟਿੰਗਾਂ ਕਰ ਰਹੇ ਹਾਂ ਸਿਟੀ ਵਾਈਜ਼। ਜਦੋਂ ਉਹਦੇ ਵਿੱਚੋਂ ਮਤਲਬ ਟ੍ਰੇਨਿੰਗ ਦਾ ਸਿਸਟਮ ਬਣਨਾ, ਫਿਰ ਇੱਥੇ ਇੱਥੇ ਦੇਵਾਂਗੇ। ਯਾਨੀ ਕਿ 3 ਦਿਨਾਂ ਦੀ ਟ੍ਰੇਨਿੰਗ ਹੋਊਗੀ, ਰੋਟੀ ਪਾਣੀ ਸਭ ਰਹਿਣ ਸਹਿਣ ਇੱਥੇ ਫ੍ਰੀ ਆ।
ਠੀਕ ਹੈ ਜੀ।
ਬੰਦਾ ਜਦੋਂ ਆ ਕੇ ਤਸੱਲੀ ਕਰੂਗਾ ਨਾ, ਉਹ ਕਹਿਣਗੇ ਵੀ ਹਾਂ ਜੀ ਅਸੀਂ ਤਸੱਲੀ ਆ, ਉਦੋਂ ਬਾਅਦ ਉਦੋਂ ਗਾਂਹ ਤੋਰਾਂਗੇ ਫਿਰ। ਉਹ ਕੰਪਨੀਆਂ ਵਾਲਾ ਕੰਮ ਨਹੀਂ ਵੀ ਮਤਲਬ ਜਿਵੇਂ ਪਹਿਲਾਂ ਜਿਵੇਂ ਕਈਆਂ ਦੇ ਮਾਈਂਡ 'ਚ ਹੁੰਦਾ ਯਾਰ ਬੜੀਆਂ ਸਕੀਮਾਂ ਚੱਲਦੀਆਂ ਹਨਾ, ਬੜਾ ਕੁਝ ਹੁੰਦਾ। ਜੇ ਸਕੀਮਾਂ ਮੰਨ ਕੇ ਸਕੀਮਾਂ ਨਹੀਂ ਹੁੰਦੀਆਂ, ਬੇਸਿਕਲੀ ਕੰਮ ਹੁੰਦੇ ਨੇ ਅਲੱਗ-ਅਲੱਗ ਤਰ੍ਹਾਂ ਦੇ। ਤੇ ਜੇ ਅਲੱਗ-ਅਲੱਗ ਤਰ੍ਹਾਂ ਦੇ ਕੰਮ ਕੀਤੇ ਤੇ ਪੰਜਾਬੀਆਂ ਨੇ ਟੌਪ ਹੀ ਕੀਤੇ ਆ। ਹੁਣ ਹਰ ਕੋਈ ਚੀਜ਼ ਕਾਮਯਾਬ ਹੁੰਦੀ ਹੈ, ਕੋਈ ਮਤਲਬ ਚੀਜ਼ ਫੇਲ ਹੋ ਜਾਂਦੀ ਹੈ, ਪਰ ਜਿਹੜਾ ਇਹ ਚੀਜ਼ ਹੈ ਇਹ ਸੌਖਾ ਜਿਹਾ ਕੰਮ ਹੈ। ਨਾ ਤਾਂ ਆਪਾਂ ਕਿਸੇ ਤੋਂ ਕੋਈ ਪੈਸਾ ਲੈਣਾ ਫਾਲਤੂ, ਨਾ ਕੋਈ ਕਿਸੇ ਨੂੰ ਮੈਂਬਰ ਬਣਾਉਣਾ, ਨਾ ਕੋਈ ਕੁਝ ਉਹ ਕਰਨਾ ਵੀ ਤੁਸੀਂ ਆਪਣਾ ਕਾਰੋਬਾਰ ਤੁਹਾਨੂੰ ਹੀ ਕਰਾਤਾ ਉੱਥੇ। ਇਸ ਤੋਂ ਬਾਅਦ ਉਹ ਫੈਕਟਰੀਆਂ ਵੀ ਲਾ ਸਕਦੇ ਆ ਅਗਲੇ ਸਟੈਪ ਦੇ ਵਿੱਚ। ਹਾਂ।
ਮਤਲਬ ਮੇਨ ਗੱਲ ਇਹ ਹੈ ਵੀ ਪੰਜਾਬੀਆਂ ਲਈ ਜਾਂ ਪੂਰੇ ਦੇਸ਼ ਲਈ, ਕਿਸਾਨਾਂ ਲਈ ਜੋ ਚਾਹੁੰਦੇ ਨੇ ਵੀ ਘੱਟ ਖਰਚੇ ਅਸੀਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹਾਂ, ਉਹਨਾਂ ਲਈ ਬਹੁਤ ਵੱਡਾ ਸੁਨਹਿਰੀ ਮੌਕਾ ਹੈ।
ਵੀਰ ਜੀ ਬਿਲਕੁਲ ਸੁਨਹਿਰੀ ਹੈ। ਜੇ ਮੰਨ ਲਓ ਹੁਣ ਮੇਰੀ ਗੱਲ ਸੁਣੋ, ਤੁਸੀਂ ਬੈਠੇ ਹੋ, ਤੁਸੀਂ ਬਹਿ ਕੇ ਆਪਦਾ ਕਾਰੋਬਾਰ ਕੀਤਾ, ਤੁਸੀਂ 12 ਬੰਦਿਆਂ ਨੂੰ ਕਹੇ ਯਾਰ ਜ਼ਿੰਮੇਵਾਰ ਮੈਂ ਆ, ਤੁਸੀਂ ਦੁਕਾਨ ਲਈ ਉੱਥੇ, ਤੁਸੀਂ ਉੱਥੇ ਮਾਲ ਪਾ ਲਿਆ, ਇਹ ਤੋਂ ਵੱਡਾ ਤਾਂ ਕੁਝ ਹੋ ਨਹੀਂ ਸਕਦਾ ਨਾ। ਤੇ ਜਦੋਂ ਤੁਸੀਂ ਇਹ ਕੰਮ ਕਰੋਗੇ, 13 ਬੰਦੇ ਰਲ ਕੇ ਕਰਨਗੇ, ਜੇ 10-10 ਬੰਦੇ ਵੀ ਉੱਥੇ ਉਹਨਾਂ ਨੇ ਨਾਲ ਲਿਆਂਦੇ ਓਪਨਿੰਗ ਦੇ, 130 ਬੰਦੇ ਹੋ ਗਏ, ਨੇਰੀ ਬੰਨ ਦੇਣਗੇ।
ਤੇ ਇੱਕ ਇਹਦੇ ਵਿੱਚ ਹੋਰ ਵੀ ਚੀਜ਼ ਨਿਕਲੂਗੀ, ਜੇ ਹੁਣ ਮੰਨ ਲਓ ਮੈਂ ਚਾਹੁੰਦਾ ਮੈਂ 6.5 ਲੱਖ ਰੁਪਏ ਦਿੰਦਾ ਜੀ, ਮੈਂ ਤਾਂ ਇਕੱਲਾ ਹੀ ਕਰਨਾ ਚਾਹੁੰਦਾ।
ਵੀਰ ਜੀ ਪਤਾ ਕੀ ਹੈ, ਇਕੱਲੇ ਵਾਲਾ ਜੇ ਬੰਦਾ ਕਰਨਾ ਚਾਹੁੰਦਾ ਤਾਂ ਇਕੱਲਾ ਵੀ ਕਰ ਸਕਦਾ, ਪਰ ਉਹਦੇ ਵਿੱਚ ਤਾਂ ਇਦਾਂ ਨਾ ਮਤਲਬ ਇਕੱਲਾ ਵੀ ਕਰ ਸਕਦਾ, ਪਹਿਲਾਂ ਕਰਵਾਈ ਵੀ ਹੈ, ਗਰੁੱਪ ਵਿੱਚ ਵੀ ਕਰ ਸਕਦਾ, ਉਹਦੀ ਮਰਜ਼ੀ ਹੈ।
ਠੀਕ ਹੈ।
ਜੇ ਬੰਦਾ ਕਹਿੰਦਾ ਵੀ ਮੈਂ ਇਕੱਲਾ ਹੀ ਕਰਨਾ।
ਪਰ ਤੁਸੀਂ ਕਨਸੈਪਟ ਇਹ ਸੋਚਦੇ ਹੋ ਵੀ ਘੱਟੋ ਘੱਟ ਚੱਲ 13 ਬੰਦੇ ਨੂੰ ਕੰਮ ਮਿਲੇ।
ਹਾਂਜੀ, ਨਾਲੇ ਇਹਦੇ ਵਿੱਚ ਇਹ ਆ ਵੀ ਜੇ ਤੁਸੀਂ ਕਹਿੰਦੇ ਮੈਂ ਇਕੱਲੇ ਨੇ ਕਰਨਾ, ਉਹਦਾ ਬੈਨੀਫਿਟ ਤੁਹਾਨੂੰ ਇਕੱਲਿਆਂ ਨੂੰ ਮਿਲ ਜੂਗਾ।
ਜੀ, ਵੈਸੇ ਸਾਰੇ ਬੈਨੀਫਿਟ ਉਹ ਇਕੱਲਾ ਲੈ ਸਕਦਾ।
ਇਕੱਲਾ ਲੈ ਸਕਦਾ। ਹੁਣ ਕਈ ਬੰਦੇ ਕਹਿੰਦੇ ਨੇ ਮੇਰੀ ਦੁਕਾਨ ਆਪਣੀ ਪਈ, ਮੁੰਡਾ ਮੈਂ ਕੰਮ ਤੇ ਲਾਉਣਾ ਤੇ ਉਹ ਸੈਲਰੀ ਵੀ ਮੈਨੂੰ ਮਿਲ ਜੇ, ਮੁੰਡਾ ਮੇਰਾ ਕੰਮ ਕਰੂ ਫੀਲਡ ਵਿੱਚ, ਮੈਂ ਬੈਠੂੰਗਾ, 20,000 ਰੁਪਏ ਨੂੰ ਸੈਲਰੀ ਹੋਣੀ ਸ਼ੁਰੂ ਹੋ ਗਈ। ਠੀਕ ਹੈ ਨਾ ਜੀ, ਨਾਲ ਉਹਨਾਂ ਨੂੰ 26,000 ਦਾ ਸਮਾਨ ਫ੍ਰੀ ਮਿਲ ਗਿਆ, 46,000 ਤਾਂ ਪੱਕਾ ਹੋ ਗਿਆ ਕੰਮ। ਦੁਕਾਨ ਆਪਦੀ ਹੋਵੇ।
ਠੀਕ ਹੈ।
ਇਹ ਤਾਂ ਜਾਣੀ ਪੰਜਾਬੀ ਦੁਕਾਨ ਤਾਂ ਸਾਰੀ ਲਾਉਣਗੇ, ਪਰ ਇਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਹੈ।
ਠੀਕ ਹੈ ਸਰ।
ਹਾਂਜੀ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਇੰਨਾ ਸਮਾਂ ਦਿੱਤਾ ਤੇ ਇੰਨੀ ਵਧੀਆ ਮਤਲਬ ਬੇਰੁਜ਼ਗਾਰ ਜੋ ਅੱਜ ਕੱਲ੍ਹ ਲੋਕ ਜਾਂ ਆਪਣੇ ਨੌਜਵਾਨ ਫਿਰਦੇ ਨੇ, ਉਹਨਾਂ ਨੂੰ ਤੁਸੀਂ 50,000 ਦੇ ਵਿੱਚ ਬਹੁਤ ਵੱਡਾ ਮੌਕਾ ਦੇ ਰਹੇ ਹੋ ਤੇ ਮੈਂ ਆਸ ਕਰਦਾ ਵੀ ਆਪਣੇ ਦਰਸ਼ਕ ਵੀਰ ਵੀ ਇਹ ਸਕੀਮ ਦਾ ਬਹੁਤ ਫਾਇਦਾ ਲੈਣਗੇ ਤੇ ਨਾਲ ਜੁੜਨਗੇ, ਮੋਢੇ ਨਾਲ ਮੋਢਾ ਲਾ ਕੇ ਨਵਾਂ ਕੰਮ ਸਟਾਰਟ ਜੋ ਤੁਸੀਂ ਕੀਤਾ ਇਹਨੂੰ ਕਿਤੇ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ।
ਤੁਹਾਡਾ ਵੀ ਬਹੁਤ ਵੀਰ ਜੀ ਗੱਲ ਇੱਦਾਂ, ਜਿਹੜੇ ਪੰਜਾਬ ਦੇ, ਮੈਂ ਬੇਨਤੀ ਫੇਰ ਕਰਦਾ, ਆਪਣਾ ਘਰ ਆਪਣਾ ਹੀ ਹੁੰਦਾ। ਜਿਹੜਾ ਬੰਦਾ, ਜੇ ਤੁਸੀਂ ਸੋਚਦੇ ਹੋ ਨਾ ਕੈਨੇਡਾ ਅਮਰੀਕਾ ਵਿੱਚ ਕੀ ਹੈ, ਉੱਥੇ ਉਹਨਾਂ ਲੋਕਾਂ ਨੇ ਸੁਧਾਰ ਕੀਤਾ। ਸੁਧਾਰ ਸ਼ਿਵ ਖੇੜਾ ਆਪਣੀ ਬੁੱਕ ਦੇ ਵਿੱਚ ਲਿਖਦਾ, ਜਿੱਤ ਤੁਹਾਡੀ ਵਿੱਚ, ਜੇਕਰ ਤੁਸੀਂ ਸਮਾਧਾਨ ਦਾ ਹਿੱਸਾ ਨਹੀਂ ਤਾਂ ਤੁਸੀਂ ਹੀ ਸਮੱਸਿਆ ਹੋ। ਜੇ ਕੋਈ ਬਿਮਾਰੀ ਫੈਲ ਰਹੀ ਹੈ ਨਾ, ਉਹਨੂੰ ਕੰਟਰੋਲ ਕਰਨਾ ਉਹਨਾਂ ਦੀ ਜਨਤਾ ਦੇ ਵੱਸ 'ਚ ਹੁੰਦਾ। ਜੇ ਆਪਾਂ ਇੱਥੋਂ ਛੱਡ ਛੱਡ ਕੇ ਕੈਨੇਡਾ ਅਮਰੀਕਾ ਨੂੰ ਭੇਜਾਂਗੇ, ਹੁਣ ਉੱਥੇ ਸੰਦੀਪ ਸਿੰਘ ਮੁੰਡਾ ਸੀ, ਮੈਂ ਵਾਰ-ਵਾਰ ਗੱਲ ਕਰਦਾ, ਜਿਹਨੇ ਪੱਗ ਨਾਲ ਆਪਦੇ ਉੱਥੇ ਬੱਚੇ ਬਚਾਏ ਸੀ ਡੁੱਬਣ ਤੋਂ, ਉਹ ਬੰਦੇ ਨੂੰ ਪੁਰਸਕਾਰ ਮਿਲੇ, ਸਭ ਕੁਝ ਸਰਕਾਰ ਨੇ ਉਹਨੂੰ ਮਦਦ ਉਹਦੀ ਕੀਤੀ, ਟੌਪ ਦਾ ਅਫਸਰ ਸੀ, ਉਹਨੂੰ ਇੱਕ ਗੋਰੇ ਨੇ ਗੋਲੀ ਮਾਰਤੀ। ਦੱਸੋ ਤੁਸੀਂ ਦੱਸੋ ਵੀ ਉਹਦੀ ਸਿੱਧੂ ਮੂਸੇਵਾਲੇ ਉਹਦੀ ਕਾਮਯਾਬੀ ਉਹਦੀ ਦੁਸ਼ਮਣ ਬਣ ਗਈ।
ਦੁਸ਼ਮਣ ਬਣ ਗਈ।
ਠੀਕ ਹੈ, ਇਦਾਂ ਹੀ ਇੱਕ ਪਰਿਵਾਰ ਹੁਣ ਹੁਸ਼ਿਆਰਪੁਰ ਦੇ ਵਿੱਚ, ਉਹ ਗੱਲ ਬਹੁਤ ਹਾਈਲਾਈਟ ਵੀ ਨਹੀਂ ਹੋਈ ਕਿ ਉਹਨੂੰ ਗੋਰਾ ਲੈ ਗਿਆ ਤੇ ਉਹਨੇ ਬਾਹਰ ਲਿਜਾ ਕੇ ਤੇ ਮਤਲਬ ਜੰਗਲ 'ਚ ਮਾਰਤੀ ਤੇ ਬੱਚਾ ਭੁੱਖ ਨਾਲ ਮਰ ਗਿਆ। ਇਹ ਆਪਣਾ ਪੰਜਾਬ ਹੈ ਯਾਰ, ਫਿਰ ਵੀ ਅਸੀਂ ਦੁੱਖ ਸੁੱਖ ਦੇ ਇੱਕ ਦੂਜੇ ਦੇ ਇਹਨੂੰ ਵੀ ਬਚਾਈਏ ਵੀ ਬਾਹਰ ਭੱਜਣ ਦੀ ਬਜਾਏ ਇੱਥੇ ਮੈਂ ਨਹੀਂ ਨਹੀਂ, ਤੁਹਾਡੀ ਵਧੀਆ ਸੋਚ।
ਮੇਰੀ ਵੀ ਇਹੀ ਸੋਚ ਰਹਿੰਦੀ ਹੈ ਜੀ।
ਮੈਂ ਇੱਕ ਗੱਲ ਕਹਿਣਾ ਵੀ ਮੈਂ ਲੱਖ ਰੁਪਏ ਦੇ ਵਿੱਚ ਬੰਦੇ ਨੂੰ ਤੀਜੇ ਮਹੀਨੇ 'ਚ ਮੇਰੇ ਨਾਲ ਐਗਰੀਮੈਂਟ ਕਰ ਲਿਆ ਕਿ ਜਿਹਨੇ ਕਰਨਾ ਲੱਖ 3 ਮਹੀਨੇ, ਜਾਂ ਫਿਰ ਬੰਦਾ ਮੇਰੇ ਨਾਲ ਐਗਰੀਮੈਂਟ ਦੇ ਵਿੱਚ ਆ ਕੇ ਕਰ ਲਵੇ ਵੀ ਜੇਕਰ ਉਹ ਨਹੀਂ ਪਹੁੰਚਦਾ ਤਾਂ 20,000 ਰੁਪਏ ਦੇ ਹਿਸਾਬ ਨਾਲ 60,000 ਰੁਪਏ ਮੈਥੋਂ ਐਗਰੀਮੈਂਟ ਮੇਰੇ ਨਾਲ ਚੈੱਕ ਲੈ ਲਵੇ, ਭਰ ਲਵੇ। 3 ਮਹੀਨੇ 'ਚ ਲੱਖ ਤੇ ਪਹੁੰਚਾ ਦੂੰਗਾ। ਜੇ ਲੱਖ ਰੁਪਏ 3 ਮਹੀਨੇ ਘਰੇ ਬੈਠੇ ਪਹੁੰਚਦੇ ਹੋ ਯਾਰ, ਤੇ ਫਿਰ ਕੀ ਤੁਹਾਨੂੰ ਚਾਹੀਦਾ?
ਫਿਰ ਕੀ ਚਾਹੀਦਾ ਜੀ?
ਠੀਕ ਹੈ ਨਾ? ਉੱਧਰ ਜਾਓਗੇ, ਕਰੋਗੇ ਇੰਨੀ ਮਿਹਨਤ, ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਦੂਜੇ ਨਾਲ ਇਹ ਕਰਨਾ ਚਾਹੀਦਾ। ਬਾਕੀ ਆਪਾਂ ਲੱਗੇ ਹੋਏ ਹਾਂ ਮਹਾਰਾਜ ਦੀ ਮਿਹਰ ਨਾਲ, 18 ਸਾਲ ਹੋ ਗਏ, ਕੌਮ ਦੇ ਲਈ ਇੱਕ ਬਿਜ਼ਨਸ ਪਲੇਟਫਾਰਮ ਬਣਾਇਆ ਤੇ ਅੱਗੇ ਤੁਰੇ ਜਾ ਰਹੇ ਹਾਂ ਬਸ। ਬਹੁਤ ਸਾਥ ਹੈ ਲੋਕਾਂ ਦਾ ਵੀ ਤੇ ਤੁਹਾਡੇ ਵਰਗੇ ਵੀਰਾਂ ਦਾ ਵੀ।
ਬਹੁਤ ਬਹੁਤ ਧੰਨਵਾਦ ਸਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਹਾਂਜੀ, 16 ਮਿੰਟ ਕੀ।
ਇੱਕ ਮਿੰਟ।